ਤੇ ਜੇ ਸਾਡੀਆਂ ਧੀਆਂ ਨਾਲ ਰੇਪ ਵੀ ਹੋਣ ਡਿਆ ਵਾ, ਉਹ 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 ਜ਼ਹਿਰ ਖਾ ਕੇ ਮਰਨ ਵੀ ਰਹੀਆਂ ਵਾ, ਸਾਡੇ ਨੌਜਵਾਨਾਂ ਨੂੰ ਗੋਲੀਆਂ ਵੱਜਣ ਡੀਆਂ ਨੇ, ਤੇ ਮੇਰੇ ਵੀਰ ਸਾਨੂੰ ਜ਼ਹਿਰ ਦੀਆਂ ਪੁੜੀਆਂ ਦੇ ਦਿਓ, ਅਸੀਂ ਵੈਸੇ ਖਾ ਕੇ ਮਰ ਜਾਂਦੇ ਯਾਰ। ਇਹਨਾਂ ਨੂੰ ਇਹ ਕਣਕ ਦੀਆਂ ਗੋਲੀਆਂ ਦੇ ਦਿਓ ਇਹਨਾਂ ਨੂੰ ਸਾਰੇ ਕਣਕ ਦੇ ਨਾਲ ਨਾਲ ਹੀ, ਇਹ ਮਰ ਜੇ ਸਮਾਜ ਇਦਾਂ ਹੀ।
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਪਿੰਡਾਂ ਦੇ ਵਿੱਚ ਸਾਨੂੰ ਕੁਝ ਘੜਾਮ ਚੌਧਰੀਆਂ ਵੱਲੋਂ ਜਿਹੜੀ ਸਾਡੀ ਆਵਾਜ਼ ਦਬਾਈ ਜਾਂਦੀ ਆ, ਜੇ ਸਾਡੇ ਨਾਲ ਕੁਝ ਘੜਾਮ ਚੌਧਰੀ ਪਿੰਡਾਂ ਦੇ ਇਸ ਤਰ੍ਹਾਂ ਕਰਨਗੇ, ਸਾਡੇ ਜਿਹੜੇ ਜਰਨੈਲ ਇਹ ਅੱਗੇ ਲੱਗਣਗੇ, ਸਾਡੀ ਸੰਗਤ ਮਗਰ ਹੋਏਗੀ। ਅਸੀਂ ਇਹਨਾਂ ਨੂੰ ਨੱਥ ਪਾ ਕੇ ਹਟਾਂਗੇ। ਅਸੀਂ ਇਹਨਾਂ ਨੂੰ ਦੱਸ ਦਿਆਂਗੇ ਕਿ ਜਿਹੜੀ ਮਜ਼੍ਹਬੀ ਸਿੱਖ ਕੌਮ ਹੈ ਕੀ ਚੀਜ਼ ਵਾ।
ਸਾਡੇ ਨਾਲ ਇੱਥੇ ਪਿੰਡਾਂ ਦੇ ਸਰਪੰਚ ਵੀ ਆਏ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਜੀ ਮੇਰਾ ਪਿੰਡ ਪੱਧਰੀ ਕਲਾਂ, ਸਾਬਕਾ ਸਰਪੰਚ ਮੈਂ ਇੱਥੋਂ ਦਾ ਜੀ। ਮੈਂ ਆਪਣੇ ਭੈਣ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕੋਈ ਆਪਣੀ ਨਹੀਂ ਜੇ ਬਾਂਹ ਫੜਦਾ, ਜਿੰਨਾ ਚਿਰ ਵੀਰ ਉਹਨਾਂ ਨਾਲ ਇਕੱਠ ਕਰੋਗੇ ਤੇ ਤੁਹਾਡੀ ਬਾਂਹ ਫੜੀ ਜਾਣੀ ਜੇ, ਨਹੀਂ ਤੇ ਨਹੀਂ ਜੇ ਫੜੀ ਜਾਣੀ। ਮੇਰੇ ਤੇ ਘੱਟੋ ਘੱਟ ਪੰਦਰਾਂ ਪਰਚੇ ਕਰਾਏ ਆ, ਉਹ ਵੀ ਬਿਲਕੁਲ ਨਜਾਇਜ਼, ਜਿਹਨੇ ਸਾਰੇ ਮੈਂ ਫਾਰਗ ਆ। ਇਹ ਨਹੀਂ ਮੈਂ ਹੁਣ ਐਸਐਸਪੀ ਦੇ ਬੂਹੇ ਗੜੀ ਬੈਠਾ ਵੀ ਮੈਨੂੰ ਫੜਨਗੇ, ਵੀ ਮੈਂ ਸਾਰਿਆਂ ਚੋਂ ਫਾਰਗ। ਜੇ ਵੀਰ ਸਾਰੇ ਜਣੇ ਏਕਾ ਰੱਖੋ ਤੇ ਚੜ੍ਹਦੀ ਕਲਾ ਰਹੂਗੀ, ਜੇ ਨਹੀਂ ਤੇ ਵੀਰ ਨੇ ਨਿਕਲਣ ਨਹੀਂ ਜੇ ਦੇਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਔਰ ਕੀ ਮਾਮਲਾ ਹੈ?
ਮੇਰਾ ਨਾਮ ਜੀ ਗਗਨਦੀਪ ਸਿੰਘ ਆ, ਪਿੰਡ ਮੇਰਾ ਨੂਰਪੁਰ ਆ। ਮਾਮਲਾ ਸਾਡਾ ਇਹ ਆ ਜੀ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ, ਸਾਡੇ ਗੋਲੀਆਂ ਮਾਰ ਕੇ ਗਏ, ਘਰੇ ਆ ਗਏ।
ਪਿਓ ਪੁੱਤਾਂ ਦੇ ਮਾਰੀਆਂ
ਕਿੰਨਾਂ ਨੇ ਗੋਲੀਆਂ ਮਾਰੀਆਂ ਤੁਹਾਡੇ?
ਵੀ ਸਾਡੇ ਵੀ ਹੈਗੇ ਵੀ ਗਵਾਂਢੀਆਂ ਨੇ ਮਰਾਈਆਂ ਵਾ, ਮੁੰਡੇ ਸੱਦ ਕੇ ਬਾਹਰੋਂ।
ਤੇ ਮਾਰੀਆਂ
ਮੇਰੇ ਹੱਥ ਦੇ ਵਿੱਚ ਵੱਜੀ ਆ ਤੇ ਡੈਡੀ ਦੇ ਲੱਤ 'ਚ ਕੱਢੀ ਵੀ, ਤੇ ਉਹ ਮੁਲਾਜ਼ਮਾਂ ਨੇ ਤਾਂ ਗੋਲੀ ਵੀ ਨਹੀਂ ਹਸਪਤਾਲੋਂ ਲਿਆਂਦੀ।
ਗਰੀਬਾਂ ਦੀ
ਸਾਡੇ ਦਬਾਅ ਪਾਉਂਦੇ ਸਾਡੇ ਤੇ ਵੀ ਤੁਸੀਂ ਸਾਡੇ ਨਾਲ ਫੈਸਲਾ ਕਰੋ। ਅਸੀਂ ਐਸਪੀ ਨੂੰ ਵੀ ਮਿਲੇ ਸਾਹਿਬ ਨੂੰ ਤੇ ਐਸਐਸਪੀ ਨੂੰ ਵੀ ਮਿਲੇ ਆ, ਤੇ ਉਹਨਾਂ ਨੇ ਕਹਿਣ ਤੇ ਵੀ ਇਹਨਾਂ ਪਰਚਾ ਨਹੀਂ ਦਰਜ ਕੀਤਾ। ਬੰਦੇ ਸ਼ਰੇਆਮ ਤੁਰੇ ਫਿਰਦੇ ਆ ਪਿਸਤੌਲ ਲੈ ਕੇ ਇਦਾਂ ਹੀ।
ਹਾਲੇ ਵੀ ਧਮਕੀਆਂ ਦਿੰਦੇ, ਘਰ ਨਹੀਂ ਜਾਣ ਦਿੰਦੇ ਘਰ।
ਹਾਂਜੀ।
ਮਾਤਾ ਜੀ ਨੇ। ਹਾਂਜੀ ਮਾਤਾ ਜੀ, ਕਿਹੜੇ ਪਿੰਡ ਤੋਂ, ਕੀ ਮਸਲਾ ਹੈ ਤੁਹਾਡਾ?
ਨੂਰਪੁਰ ਤੋਂ ਆ, ਮੈਂ ਇਹਦੀ ਭੂਆ ਲੱਗਦੀ ਆ, ਮੇਰਾ ਭਰਾ ਵਾ ਤੇ ਘਰ ਰੋਟੀ ਪਕਾਉਣ ਵਾਲਾ ਵੀ ਨਹੀਂ ਕੋਈ, ਲਿਆਉਣ ਵਾਲਾ, ਕਮਾਈ ਵਾਲਾ ਕੋਈ ਨਹੀਂ ਰਹਿ ਗਿਆ। ਮੁੰਡੇ ਦੇ ਹੱਥ 'ਚ ਗੋਲੀਆਂ ਮਾਰੀਆਂ ਤੇ ਪਿਓ ਇਹਦੇ ਦੀ ਲੱਤ 'ਚ ਮਾਰੀਆਂ। ਉਹਨੂੰ ਪੱਟੀ ਮੈਂ ਆਪਣੇ ਕੋਲ ਲੈ ਆਈ, ਮੈਂ ਇਲਾਜ ਕਰਾ ਕੇ ਅੰਮ੍ਰਿਤਸਰੋਂ ਤੇ ਇੱਥੇ ਲੈ ਆਈ ਆ। ਉਹਦੇ ਪੱਟ 'ਚ ਗੋਲੀ ਕਢਾਈ। ਕੋਈ ਰੋਟੀ ਪਕਾਉਣ ਵੀ ਮਤਲਬ ਕਮਾਈ ਵਾਲਾ ਕੋਈ ਨਹੀਂ ਹੈਗਾ ਘਰ।
ਦੋ ਮਹੀਨੇ ਹੋ ਗਏ ਭਾਈ,
ਮੈਂ ਉਹਦੀ ਭੈਣ ਆ, ਉਹ ਮੇਰੇ ਕੋਲ ਰਹਿੰਦਾ ਵਿਚਾਰਾ, ਸਹੁਰਿਆਂ ਦੇ ਰਹਿਣ ਡਿਆ ਵੱਡੀ ਮਾਣੋ ਚਾਲ।
ਕੋਈ ਸੁਣਵਾਈ ਨਹੀਂ ਹੋਈ।
ਇੰਨੀ ਗਰੀਬੀ ਬਹੁਤ ਜ਼ਿਆਦਾ।
ਖਾਲਸਾ ਜੀ, ਅਸੀਂ ਦੇਖ ਰਹੇ ਹਾਂ ਨੌਜਵਾਨ ਵੀਰ ਹੈ, ਇਹਦਾ ਦੋਸ਼ ਨੇ ਕਿ ਇਹਦੇ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਸ਼ਰੇਆਮ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਵੀਰ ਜੀ ਮੈਂ ਕੀ ਕਵਾਂ, ਮੇਰੇ ਤੇ ਮੇਰੇ ਹੁਣ ਇੱਕੋ ਗੱਲ ਆਉਂਦੀ ਆ ਕਿ ਅਹ, ਇਹਨਾਂ ਗਰੀਬ ਭੈਣ ਭਰਾਵਾਂ ਦੀਆਂ ਸਮੱਸਿਆ ਤੁਸੀਂ ਆ- ਆਪ ਤੁਸੀਂ ਦੇਖ ਲਿਓ, ਇਹਨਾਂ ਨੂੰ ਬੁਲਾਇਆ ਨਹੀਂ ਗਿਆ। ਇਹ ਪਿੰਡੋਂ ਪਿੰਡ ਹੀ ਹਾਲ ਆ। ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਸਰਕਾਰ ਜੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਤਾੜਨਾ ਨਹੀਂ ਤੁਹਾਨੂੰ ਕਰਦਾ ਹੁਣ, ਕਿਉਂਕਿ ਤੁਸੀਂ ਤਾੜਨਾ ਤਾਂ ਸਮਝਦੇ ਨਹੀਂ ਤੁਸੀਂ ਨਾ, ਕਿਉਂਕਿ ਤੁਹਾਡੇ ਤੋਂ ਵੱਡਾ ਬਦਮਾਸ਼ ਕੌਣ ਆ? ਸਰਕਾਰਾਂ ਤੋਂ ਵੱਡਾ ਕੋਈ ਬਦਮਾਸ਼ ਨਹੀਂ ਹੁੰਦਾ।
ਤੁਹਾਨੂੰ ਇਹ ਬੇਨਤੀ ਕਰਦਾ ਕਿ ਜਿੱਥੇ ਤੁਸੀਂ ਲੋਕਾਂ ਨੂੰ ਕਿਲੋ ਕਿਲੋ ਦੋ ਦੋ ਕਿਲੋ ਦਾਲ ਦੇਣ ਦੇ ਹੋ ਨਾ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਖੰਡ ਦੇਣ ਦੇ ਹੋ, ਕਣਕ ਦੇ ਰਹੇ ਹੋ, ਕਿਰਪਾ ਕਰਕੇ ਰੱਬ ਦਾ ਵਾਸਤਾ ਇੱਕ ਜ਼ਹਿਰ ਦੀ ਪੁੜੀ ਵੀ ਨਾਲ ਦੇ ਦਿਓ। ਇਹ ਲੋਕਾਂ ਨੂੰ ਜ਼ਹਿਰ ਖਾ ਕੇ ਮਰ ਜਾਈਏ ਅਸੀਂ ਯਾਰ, ਅਸੀਂ ਮਰ ਜਾਈਏ ਜ਼ਹਿਰ ਖਾ ਕੇ। ਤੇ ਤੁਸੀਂ ਜਿਹੜਾ ਵੀ ਬਣਾਉਣਾ ਵਾ ਨਾ, ਜਿੱਦਾਂ ਦਾ ਬਣਾਉਣਾ ਤੁਸੀਂ ਬਣਾ ਲਓ, ਤੁਹਾਡੀ ਨਿਗਾਹ ਦੇ ਵਿੱਚ ਇਹਨਾਂ ਲੋਕਾਂ ਭੈਣ ਭਰਾਵਾਂ ਗਰੀਬਾਂ ਦੀ ਕੋਈ ਔਕਾਤ ਨਹੀਂ ਹੈਗੀ। ਜਾਂ ਤੁਸੀਂ ਗੋਲੀਆਂ ਮਾਰ ਕੇ ਸਾਡੇ ਨੌਜਵਾਨ ਮਾਰਨੇ ਆ ਯਾਰ, ਤਾਂ ਤੁਸੀਂ ਸਾਨੂੰ ਜ਼ਹਿਰ ਦੇ ਦਿਓ, ਅਸੀਂ ਵੈਸੇ ਆਪ ਆਤਮ ਹੱਤਿਆ ਕਰ ਲੈਂਦੇ ਆ। ਸਾਡੀਆਂ ਧੀਆਂ ਤੇ ਰੇਪ ਹੋਣ ਡੇ। ਇੱਥੇ ਇੱਕ ਮੇਰੀ ਭੈਣ ਆਈ ਆ, ਪਰਿਵਾਰ ਆਇਆ ਜੀ, ਬੱਚੀ ਘਰੋਂ ਕਾਪੀ ਪੈਨਸਲ ਲੈਣ ਗਈ ਆ ਮੀਂਹ ਵਰਦੇ ਦੇ ਵਿੱਚ, ਤੇ ਕਿਸੇ ਆਪਣੇ ਪਿੰਡ ਦੇ ਮੁੰਡੇ ਨੂੰ ਉਹਨੇ ਹੱਥ ਦਿੱਤਾ ਕਿ ਚਾਚਾ ਤਾਇਆ ਭਰਾ ਜੋ ਵੀ ਆ ਮੈਨੂੰ ਉੱਥੇ ਤੱਕ ਲੈ ਜਿਓ, ਮੀਂਹ ਪੈ ਰਿਹਾ। ਉਹਨੇ ਕਿਡਨੈਪ ਕਰ ਲਿਆ। ਕਿਡਨੈਪ ਕਰਕੇ ਸਾਰੀ ਰਾਤ ਉਹਦੇ ਨਾਲ ਦੁਸ਼ਕਰਮ ਕਰਦਾ ਰਿਹਾ। ਉਹ ਵਿਚਾਰੀ ਹਸਪੀਟਲ ਬੱਚੀ ਰਹੀ ਹੈ, ਉਹ ਬੱਚੀ ਹਸਪੀਟਲ ਰਹੀ ਆ ਤੇ ਜਦੋਂ ਠੀਕ ਹੋ ਕੇ ਆ ਗਈ ਆ, ਚਲੋ ਦੋਸ਼ੀ ਇੱਕ ਫੜਿਆ, ਬਾਕੀ ਨਹੀਂ ਫੜੇ ਪੁਲਿਸ ਨੇ। ਤੇ ਜਦੋਂ ਉਸ ਬੱਚੀ ਸਕੂਲ ਗਈ ਆ ਤੇ ਸਕੂਲ ਵਾਲਿਆਂ ਨੇ ਉਹਦਾ ਨਾਂ ਕੱਟ ਦਿੱਤਾ ਵੀ ਤੇਰਾ ਰੇਪ ਹੋਇਆ, ਤੂੰ ਪੜਨ ਜੋਗੀ ਕੁੜੀ ਨਹੀਂ ਆ। ਤੇ ਉਹਨੂੰ ਕੱਢਤਾ। ਕੁੜੀ ਨੇ ਵਿਚਾਰੀ ਨੇ ਤੇਰਾਂ ਸਾਲ ਦੀ ਨੇ ਦਿਲ ਤੇ ਗੱਲ ਲਾ ਲਈ ਭਾਜੀ, ਜ਼ਹਿਰ ਖਾ ਕੇ ਮਰ ਗਈ। ਉਹ ਜ਼ਹਿਰ ਖਾ ਕੇ ਮਰ ਗਈ ਬੱਚੀ, ਤਰਨ ਤਾਰਨ ਦੇ ਵਿੱਚ ਹੀ ਆ। ਉਹ ਪਰਿਵਾਰ ਅੱਜ ਮੇਰੇ ਕੋਲ ਆਇਆ ਵਾ। ਤੇ ਜੇ ਸਾਡੀਆਂ ਧੀਆਂ ਨਾਲ ਰੇਪ ਵੀ ਹੋਣ ਡਿਆ ਵਾ, ਉਹ ਉਹ ਜ਼ਹਿਰ ਖਾ ਕੇ ਮਰਨ ਵੀ ਰਹੀਆਂ ਵਾ, ਸਾਡੇ ਨੌਜਵਾਨਾਂ ਨੂੰ ਗੋਲੀਆਂ ਵੱਜਣ ਡੀਆਂ ਨੇ, ਤੇ ਮੇਰੇ ਵੀਰ ਸਾਨੂੰ ਜ਼ਹਿਰ ਦੀਆਂ ਪੁੜੀਆਂ ਦੇ ਦਿਓ, ਅਸੀਂ ਵੈਸੇ ਖਾ ਕੇ ਮਰ ਜਾਂਦੇ ਯਾਰ। ਇਹਨਾਂ ਨੂੰ ਕਣਕ ਦੀਆਂ ਗੋਲੀਆਂ ਦੇ ਦਿਓ ਇਹਨਾਂ ਨੂੰ ਸਾਰੇ ਕਣਕ ਦੇ ਨਾਲ ਨਾਲ ਹੀ, ਇਹ ਮਰ ਜੇ ਸਮਾਜ ਇਦਾਂ ਹੀ। ਜੇ ਤੁਸੀਂ ਇੰਨਾ ਤੁਹਾਡੀ ਨਾ ਕਦੇ ਇਹਨਾਂ ਨੂੰ ਸਮਾਜ ਨੂੰ ਇਹਨਾਂ ਦਾ ਮੈਂ ਕਹਿੰਦਾ ਵੀ ਖਾਨਾ ਹੀ ਮਿਟਾ ਦਿਓ। ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਲੋਕ ਤਾਂ ਮੈਂ ਤਾਂ ਬਸ ਇਹੀ ਕਹਿ ਸਕਦਾ ਮੇਰੇ ਵੀਰ, ਹੋਰ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਫਿਰ ਨਾ। ਜੇਕਰ ਸਾਡੇ ਸਮਾਜ ਫਿਰ ਇਹਨਾਂ ਨੂੰ ਡਾਂਗਾਂ ਦਾ ਜਵਾਬ ਡਾਂਗਾਂ ਨਾਲ ਦੇਵਾਂਗੇ ਨਾ, ਤਾਂ ਫਿਰ ਇਹਨਾਂ ਨੇ ਕਹਿਣਾ ਵਾ ਕਿ ਇਹ ਭਾਈਚਾਰਕ ਸਾਂਝ ਤੋੜਦੇ ਆ, ਇਹ ਕਾਨੂੰਨ ਹੱਥ ਚ ਲੈਂਦੇ ਆ। ਤੇ ਆਹ ਘਰ ਆਣ ਕੇ ਇਹਨੂੰ ਗੋਲੀਆਂ ਮਾਰ ਕੇ ਦੇ, ਉਦੋਂ ਕਾਨੂੰਨ ਸੁੱਤਾ ਸੀ, ਕਿਹੜੀ ਮਾਂ ਦੀ ਗੋਦੀ ਵਿੱਚ ਬੈਠਾ ਕਾਨੂੰਨ? ਦੱਸੋ ਸਾਨੂੰ, ਜਵਾਬ ਦਿਓ ਨਾ। ਆਹ ਪੁੱਛੋ ਉਹਨਾਂ ਨੂੰ। ਮੈਂ ਤਾਂ ਜਾਣਦਾ ਨਹੀਂ ਭਰਾ ਨੂੰ ਕੌਣ ਹੈ, ਨਾ ਮੈਂ ਮਾਤਾ ਨੂੰ ਜਾਣਦਾ ਵੀ ਕਿੱਥੋਂ ਆਇਆ, ਕਿਹੜਾ ਪਿੰਡ ਦਾ ਨਹੀਂ ਆਏ, ਪਰ ਕਮ ਸੇ ਕਮ ਇਹਨਾਂ ਲੋਕਾਂ ਨੂੰ ਸਾਡੀਆਂ ਵੀਡੀਓਜ਼ ਦੇਖਦੇ ਆ, ਸਾਡੀ ਆਵਾਜ਼ ਨੂੰ ਸੁਣਦੇ ਆ, ਇਹਨਾਂ ਲੋਕਾਂ ਨੂੰ ਉਮੀਦਾਂ ਵਾ ਸਾਡੇ ਤੋਂ। ਤੇ ਮੇਰੇ ਵੀਰ ਫਿਰ ਅਸੀਂ ਤਾਂ ਬੋਲਾਂਗੇ ਨਾ, ਟਿਕਾ ਕੇ ਬੋਲਾਂਗੇ, ਅਸੀਂ ਟਿਕਾ ਕੇ ਬੋਲਾਂਗੇ ਫਿਰ, ਔਰ ਵਾਜਬ ਲੱਗਾ ਤਾਂ ਮੇਰੇ ਵੀਰ ਟਿਕਾ ਕੇ ਫਿਰ ਛਿੱਤਰ ਫੇਰਾਂਗੇ, ਐਡੀ ਕਿਹੜੀ ਗੱਲ ਆ। ਬਸ ਫਰਕ ਇਹ ਆ ਕਿ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ, ਲੇਕਿਨ ਕਾਨੂੰਨ ਜਿਹੜਾ ਵਾ ਉਹ ਸਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਰਿਹਾ ਮੇਰੇ ਭਰਾ।
ਸਾਡੇ ਨਾਲ ਹੋਰ ਵੀ ਸਰਪੰਚ ਸਾਹਿਬ ਨੇ, ਅਸੀਂ ਉਹਨਾਂ ਨਾਲ ਗੱਲ ਕਰ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਔਰ ਕਿਹੜੇ ਪਿੰਡ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸਰਦਾਰ ਤਰਸੇਮ ਸਿੰਘ, ਤਲਵੰਡੀ ਮਸੱਦਾ ਸਿੰਘ ਜੀ।
ਕੀ ਮਾਮਲਾ ਹੈ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ?
ਮਾਮਲਾ ਵੇਖੋ ਵੀਰ ਜੀ, ਮੈਂ ਮੌਜੂਦਾ ਸਰਪੰਚ ਹਾਂ ਜੀ। ਮੈਂ ਪੰਜਾਬ ਸਰਕਾਰ ਅਤੇ ਚਲੋ ਸੈਂਟਰ ਸਰਕਾਰ ਦਾ ਧੰਨਵਾਦ ਕਰਦਾ, ਇੱਕ ਅਪੀਲ ਕਰਦਾ ਕਿ ਜਿਹੜੀ ਜਨਸੰਖਿਆ ਜਾਂ ਸਾਡੀ ਵੋਟ ਬੈਂਕ ਆ ਉਹ ਸਾਡੀ ਜ਼ਿਆਦਾ, ਜਿਹੜਾ ਪਿੰਡਾਂ ਦੇ ਵਿੱਚ, ਜਦ ਕਿ ਮੈਂ ਆਪਣੇ ਪਿੰਡ ਦੀ ਗੱਲ ਕਰ ਲੈਣਾ ਜੀ, ਮੇਰੇ ਪਿੰਡ ਦੇ ਵਿੱਚ ਮੈਂ ਇੱਕ ਪੁਰਾਣੀਆਂ ਰਵਾਇਤੀ ਪਾਰਟੀਆਂ ਦਾ ਬਣਾਇਆ ਛੱਡਿਆ ਹੋਇਆ ਗਰਾਊਂਡ, ਉਹਨੂੰ ਮੈਂ ਪੱਕਾ ਕਰਦਾ ਸੀ ਜੀ। ਉਹ ਕੱਚਾ ਹੈਗਾ, ਉਹਨੂੰ ਮੈਂ ਪੱਕਾ ਪ੍ਰਵਾਨਗੀ ਲਈ ਉਹਨੂੰ ਮੈਂ ਪੱਕਾ ਕਰਦਾ। ਜਦ ਕਿ ਉੱਥੇ ਇੱਕ ਦੋ ਜਿਹੜੇ ਜਨਰਲ ਭਾਈਚਾਰੇ ਦੇ ਲੋਕ ਆ, ਉਹਨਾਂ ਨੇ ਇੰਨੀਆਂ ਕੁ ਦਰਖਾਸ਼ਾਂ ਦੇ ਘੱਤੀਆਂ ਕਿ ਮੈਂ ਵੀਰ ਜੀ ਰੋਜ਼ ਦਰਖਾਸ਼ਾਂ ਦੇ ਮਗਰ ਤੁਰਿਆ ਫਿਰਦਾ ਵਾਂ। ਬਾਕੀ ਮੈਂ ਐਮਐਲਏ ਸਾਹਿਬ ਮੇਰੇ ਸਰਦਾਰ ਸੋਹਣ ਸਿੰਘ ਧੁੰਨ ਸਾਹਿਬ ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ, ਸਾਨੂੰ ਉਹਨਾਂ ਨੇ ਬਣਾਇਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਡੇ ਭਰਾ ਨੇ। ਔਰ ਜਥੇਦਾਰ ਭਾਈ ਦਵਿੰਦਰ ਸਿੰਘ ਜੀ ਖਾਲਸਾ ਔਰ ਜਥੇਦਾਰ ਸਾਡੇ ਕੌਮ ਦੇ ਜਰਨੈਲ ਸਰਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਔਰ ਸਾਡੇ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਬੀਰ ਸਿੰਘ ਜੀ ਗੜੀ ਸਾਹਿਬ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਨੂੰ ਜਰਨੈਲ ਸਮਝਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਪਿੰਡਾਂ ਦੇ ਵਿੱਚ ਸਾਨੂੰ ਕੁਛ ਘੜਾਮ ਚੌਧਰੀਆਂ ਵੱਲੋਂ ਜਿਹੜੀ ਸਾਡੀ ਆਵਾਜ਼ ਦਬਾਈ ਜਾਂਦੀ ਆ, ਜੇ ਸਾਡੇ ਨਾਲ ਕੁਛ ਘੜਾਮ ਚੌਧਰੀ ਪਿੰਡਾਂ ਦੇ ਇਸ ਤਰ੍ਹਾਂ ਕਰਨਗੇ, ਸਾਡੇ ਜਿਹੜੇ ਜਰਨੈਲ ਇਹ ਅੱਗੇ ਲੱਗਣਗੇ, ਸਾਡੀ ਸੰਗਤ ਮਗਰ ਹੋਏਗੀ, ਅਸੀਂ ਇਹਨਾਂ ਨੂੰ ਨੱਥ ਪਾ ਕੇ ਹਟਾਂਗੇ। ਅਸੀਂ ਇਹਨਾਂ ਨੂੰ ਦੱਸ ਦਿਆਂਗੇ ਕਿ ਜਿਹੜੀ ਮਜ਼੍ਹਬੀ ਸਿੱਖ ਕੌਮ ਹੈ ਕੀ ਚੀਜ਼ ਵਾ। ਵੀਰ ਜੀ, ਸਾਨੂੰ ਪਿੰਡਾਂ ਦੇ ਵਿੱਚ ਇਹ ਇੱਕ ਨਹੀਂ, ਇਹ ਜਿਹੜੇ ਇੱਕ ਇੱਕ ਦੋ ਦੋ ਬੰਦੇ ਆ, ਹੁਣ ਮੈਂ ਆ ਜੀ, ਮੈਂ ਐਸੀ ਸਰਪੰਚ ਆ, ਮੇਰੇ ਨਾਲ ਤਿੰਨ ਜਨਰਲ ਵੀਰ ਨੇ ਮੇਰੇ, ਮੇਰੀਆਂ ਸੱਜੀਆਂ ਮਾਵਾਂ ਮੇਰੇ ਭਰਾ ਨੇ। ਮੈਂ ਸਾਰਿਆਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਪਰ ਅਸੀਂ ਫਿਰ ਚੇਤਾਵਨੀ ਦਿੰਦੇ ਹਾਂ, ਭਾਈ ਦਵਿੰਦਰ ਸਿੰਘ ਜੀ ਖਾਲਸਾ, ਸਾਡੇ ਕੌਮ ਦੇ ਜਰਨੈਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਔਰ ਸਾਡੇ ਜਿਹੜੇ ਐਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਜੀ ਗੜੀ ਸਾਹਿਬ, ਇਹ ਸਾਡੇ ਜਰਨੈਲ ਸਾਡੇ ਅੱਗੇ ਹੋ ਕੇ ਲੜਨਗੇ, ਅਸੀਂ ਇਹਨਾਂ ਦੇ ਮਗਰ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਅਤੇ ਜਿਹੜੇ ਇਹ ਪਿੰਡਾਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ ਇੱਕ ਇੱਕ ਦੋ ਦੋ ਸ਼ਰਾਰਤੀ ਅਨਸਰ ਨੇ, ਅਸੀਂ ਇਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹਾਂ, ਇਹ ਬਾਜ਼ ਆ ਜਾਣ, ਨਹੀਂ ਤੇ ਜਿਹੜੀ ਸਾਡੀ ਮਜ਼੍ਹਬੀ ਸਿੱਖ ਕੌਮ ਆ ਇਹਨਾਂ ਨੂੰ ਦੱਸ ਦੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਹਾਂਜੀ, ਕੀ ਨਾਮ ਹੈ ਤੁਹਾਡਾ ਜੀ, ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਸਰਦਾਰ ਜਸਵੰਤ ਸਿੰਘ, ਪਿੰਡ ਧੁੰਦਾ, ਧੁੰਦੇ ਦਾ ਮੌਜੂਦਾ ਸਰਪੰਚ ਹੈ ਜੀ। ਤੇ ਬਹੁਤ ਵਧੀਆ ਸਾਡੇ ਵੀਰ ਸਤਿਕਾਰਯੋਗ ਦਵਿੰਦਰ ਸਿੰਘ ਜੀ ਆਪਣੇ ਸੰਤ ਸਿਪਾਹੀ ਗਰੁੱਪ ਤੋਂ ਇਹਨਾਂ ਦਾ ਮੈਸੇਜ ਗਿਆ ਵੀ ਆਪਣੇ ਸਾਰੇ ਸਰਪੰਚਾਂ, ਐਸੀ ਸਰਪੰਚਾਂ ਨੇ ਅੱਜ ਤਰਨਤਾਰਨ ਵਿਖੇ ਇਕੱਠ ਕਰਨਾ ਵਾ, ਤੇ ਇਹਨਾਂ ਦੇ ਸੱਦੇ ਦੇ ਉੱਤੇ ਆਪਾਂ ਅੱਜ ਪਹੁੰਚੇ ਆ। ਤੇ ਬਹੁਤ ਧੰਨਵਾਦ ਆ ਇਹਨਾਂ ਦਾ ਜਿਨ੍ਹਾਂ ਨੇ ਕੌਮ ਨੂੰ ਇੱਕ ਨੂੰ ਇਕੱਠਿਆਂ ਕਰਨ ਰਹੇ ਆ। ਜਿੱਦਾਂ ਜਿੱਦਾਂ ਕਿ ਸਾਡੇ ਭਰਾਵਾਂ ਦੇ ਨਾਲ ਧੱਕਾ ਹੋਇਆ, ਜਿੱਦਾਂ ਵੀਰ ਨੇ ਦੱਸਿਆ ਵਾ ਕਿ ਬਹੁਤ ਧੱਕਾ ਹੋਇਆ ਇਹਦੇ ਨਾਲ, ਅਸੀਂ ਸਾਰੇ ਸਰਪੰਚ ਇਹਨਾਂ ਦੇ ਨਾਲ ਖੜੇ ਆ। ਚਲੋ ਅੱਜ ਤੱਕ ਰੱਬ ਦੀ ਕਿਰਪਾ ਵਾ ਸਾਡੇ ਨਾਲ ਵੀ ਸਾਡੇ ਨਾਲ ਕੋਈ ਇਹੋ ਜਿਹੀ ਕੋਈ ਨਹੀਂ ਅਜੇ ਕੋਈ ਨਾ ਵਧੀਕੀ ਹੋਈ ਆ। ਬਹੁਤ ਵਧੀਆ ਸਾਡਾ ਕਾਰੋਬਾਰ ਚੱਲਣ ਡਿਆ, ਕੰਮ ਚੱਲਣ ਡਿਆ ਵਾ। ਪਰ ਜਿੱਥੇ ਸਾਡੇ ਭਰਾਵਾਂ ਦੇ ਨਾਲ ਧੱਕਾ ਹੋਊਗਾ, ਅਸੀਂ ਸਾਰੇ ਭਰਾ ਇੱਕ ਦੂਜੇ ਦੇ ਨਾਲ ਖੜੇ ਆ ਤੇ ਖੜੇ ਰਵਾਂਗੇ। ਤੇ ਬਾਕੀ ਬਹੁਤ ਧੰਨਵਾਦ ਸਾਡੇ ਬਹੁਤ ਕੌਮ ਦੇ ਜਰਨੈਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਤੇ ਸਾਡੇ ਗੜੀ ਸਾਹਿਬ ਤੇ ਸਾਡੇ ਸੰਤ ਸਿਪਾਹੀ ਗਰੁੱਪ ਦੇ ਦਵਿੰਦਰ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੀ ਕੌਮ ਨੂੰ ਇੱਕ ਥਾਂ ਇਕੱਠਿਆਂ ਕਰਨ ਰਹੇ ਆ। ਤੇ ਇਦਾਂ ਹੀ ਆਪ- ਆਪਣੀ ਕੌਮ ਨੂੰ ਮੈਂ ਅਪੀਲ ਕਰਦਾ ਕਿ ਸਾਰੀ ਸਾਡੀ ਕੌਮ ਜਿਹੜੀ ਆ ਇੱਕ ਝੰਡੇ ਥੱਲੇ ਇਕੱਠੀ ਹੋਵੇ ਤੇ ਕਿਸੇ ਵੀ ਵੀਰ ਦੇ ਨਾਲ ਧੱਕਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।